ਜਿਹੜੇ ਇਹ ਗੱਲ ਕਹਿੰਦੇ ਆ ਨਾ ਵੀ ਅਸੀਂ ਗੁਰਬਾਣੀ ਪੜ੍ਹਦੇ ਆ, ਸਾਨੂੰ ਫਲ ਨਹੀਂ ਮਿਲਦਾ, ਸਾਡਾ ਵਿਸ਼ਵਾਸ ਘਟ ਗਿਆ, ਉਹ ਮੇਰੀ ਇਸ ਬੇਨਤੀ ਨੂੰ ਜ਼ਰੂਰ ਅਖੀਰ ਤੱਕ ਸੁਣੋ, ਜ਼ਰੂਰ ਸੁਣਿਓ। ਅਯੂਬ ਖਾਨ ਨਾਮ ਦਾ ਇੱਕ ਬੱਚਾ ਸੀ ਜਿਹੜਾ ਪ੍ਰੈਜ਼ੀਡੈਂਟ ਬਣਿਆ ਪਾਕਿਸਤਾਨ ਦੇ ਵਿੱਚ। ਗੁਰੂ ਪਿਆਰਿਓ, ਉਹਦੀ ਕਹਾਣੀ ਹੈ ਕਿ ਉਹ ਬਹੁਤ ਨਲਾਇਕ ਸੀ ਤੇ ਆਮ ਕੀ ਹੁੰਦਾ ਹੈ, ਨਲਾਇਕ ਬੱਚੇ ਨੂੰ ਸਕੂਲੋਂ ਵੀ ਗਾਲਾਂ ਪੈਂਦੀਆਂ ਹਨ ਤੇ ਘਰੋਂ ਵੀ ਪੈਂਦੀਆਂ ਹਨ। ਬੱਚਾ ਇੱਕ ਦਿਨ ਗੁਰੂ ਘਰ ਵਿੱਚ ਚਲਿਆ ਜਾਂਦਾ ਹੈ। ਗੁਰੂ ਘਰ ਦੇ ਜਿਹੜੇ ਗ੍ਰੰਥੀ ਨੇ ਉਹ ਬੱਚੇ ਨੂੰ ਬਹੁਤ ਪਿਆਰ ਸਤਿਕਾਰ ਦੇ ਨਾਲ ਪੁੱਛਦੇ ਹਨ ਵੀ ਕਿਉਂ ਰੋਂਦਾ? ਉਹਨੇ ਸਾਰਾ ਕੁਝ ਦੱਸਿਆ ਵੀ ਮੈਨੂੰ ਪੜ੍ਹਾਈ ਨਹੀਂ ਆਉਂਦੀ, ਮੈਂ ਪੜ੍ਹ ਨਹੀਂ ਸਕਦਾ, ਮੇਰੇ ਘਰ ਵੀ ਮੈਨੂੰ ਗਾਲਾਂ ਪੈਂਦੀਆਂ ਹਨ। ਤੇ ਗੁਰੂ ਪਿਆਰੋ, ਜਿੱਥੇ ਪ੍ਰਸ਼ਾਦ ਦਿੱਤਾ ਗਿਆਨੀ ਜੀ ਨੇ ਤੇ ਨਾਲ ਕਿਹਾ ਵੀ ਇਹ ਮੂਲ ਮੰਤਰ ਹੈ, ਇਹਦਾ ਜਾਪ ਕਰਿਆ ਕਰ ਪਿਆਰ ਨਾਲ। ਜਦੋਂ ਗੁਰੂ ਪਿਆਰਿਓ ਬੱਚਾ ਸੀ, ਉਸ ਬੱਚੇ ਨੇ ਪਿਆਰ ਦੇ ਨਾਲ ਮੂਲ ਮੰਤਰ ਦਾ ਜਾਪ ਕਰਨਾ ਆਰੰਭ ਕਰ ਦਿੱਤਾ। ਤੇ ਇਹ ਉਸ ਬੱਚੇ ਦੇ, ਉਸ ਪ੍ਰੈਜ਼ੀਡੈਂਟ ਦੇ ਬੋਲ ਸੀ ਵੀ ਜਦੋਂ ਮੈਂ ਮੂਲ ਮੰਤਰ ਦਾ ਜਾਪ ਕੀਤਾ, ਮੂਲ ਮੰਤਰ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਮੈਂ ਇੱਕ ਨਲਾਇਕ ਸੀ, ਮੈਨੂੰ ਘਰੋਂ ਵੀ ਗਾਲਾਂ ਪੈਂਦੀਆਂ ਸੀ, ਮੈਨੂੰ ਸਕੂਲੋਂ ਵੀ ਗਾਲਾਂ ਪੈਂਦੀਆਂ ਸੀ, ਨਾਲ ਦੇ ਬੱਚੇ ਵੀ ਮਜ਼ਾਕ ਉਡਾਉਂਦੇ ਸਨ, ਪਰ ਮੂਲ ਮੰਤਰ ਨੇ ਇੰਨੀ ਵੱਡੀ ਬਖਸ਼ਿਸ਼ ਕੀਤੀ, ਮੇਰੇ ਜਿਹੜੇ ਦੁੱਖ ਸਨ, ਮੇਰਾ ਜਿਹੜਾ ਨਲਾਇਕਪਣ ਸੀ, ਉਹਨੂੰ ਖਤਮ ਕਰ ਦਿੱਤਾ। ਤੇ ਗੁਰੂ ਪਿਆਰਿਓ, ਉਹ ਜਿਹੜਾ ਬੱਚਾ ਸੀ ਫਿਰ ਪ੍ਰੈਜ਼ੀਡੈਂਟ ਬਣਿਆ ਔਰ ਉਸਨੇ ਆਪਣੇ ਪ੍ਰੈਜ਼ੀਡੈਂਟ ਰੂਮ ਦੇ ਵਿੱਚ ਮੂਲ ਮੰਤਰ ਜਿਹੜਾ ਸੀ ਉਹਦੀ ਫੋਟੋ ਲਗਾਈ ਸੀ। ਗੁਰੂ ਪਿਆਰਿਓ, ਇਸ ਕਰਕੇ ਮੂਲ ਮੰਤਰ ਵਿੱਚ, ਗੁਰਬਾਣੀ ਵਿੱਚ ਇੰਨੀਆਂ ਸ਼ਕਤੀਆਂ ਹਨ, ਇੰਨੀਆਂ ਬਖਸ਼ਿਸ਼ਾਂ ਹਨ ਕਿ ਸਾਡੇ ਜਿਹੜੇ ਗੁਰੂ ਪਿਆਰਿਓ ਮਾੜੇ ਲੇਖ ਹਨ ਉਹ ਵੀ ਬਦਲ ਦਿੰਦੀਆਂ ਹਨ। ਇਸ ਕਰਕੇ ਗੁਰੂ ਸਾਹਿਬ ਜੀ ਦੀ ਗੁਰਬਾਣੀ ਸਾਰਿਆਂ ਦੀ ਸਾਂਝੀ ਹੈ। ਜਿਨ੍ਹਾਂ ਨੂੰ ਅਜੇ ਵੀ ਵਿਸ਼ਵਾਸ ਨਹੀਂ, ਗੁਰੂ ਪਿਆਰੇ ਖਾਲਸਾ ਜੀ, ਤੁਸੀਂ ਰਿਸਰਚ ਕਰਕੇ ਗੂਗਲ ਤੇ ਵੀ ਵੇਖ ਸਕਦੇ ਹੋ ਕਿ ਕਿੱਡੀ ਵੱਡੀ ਬਖਸ਼ਿਸ਼ਾਂ ਜਿਹੜੀਆਂ ਹਨ ਮੂਲ ਮੰਤਰ ਨੇ ਦਿੱਤੀਆਂ। ਇਸ ਕਰਕੇ ਮੇਨ ਮੋਟਿਵ ਇਹੀ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।